ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਬਲਜੀਤ ਕੌਰ। ਮੇਰੀ ਜ਼ਿੰਦਗੀ ਪਤਾ ਹੀ ਨਹੀਂ ਲੱਗਾ ਕਦੋਂ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਖਤਮ ਹੋਈ। ਮੇਰੀ ਤਾਂ ਇਹੀ ਗੱਲ ਸੋਚਦੀ ਦੀ ਅੱਧੀ ਜ਼ਿੰਦਗੀ ਲੰਘ ਗਈ ਕਿ ਮੇਰੀ ਜ਼ਿੰਦਗੀ ਵਿੱਚ ਰੱਬ ਨੇ ਇਹੀ ਲਿਖਿਆ ਸੀ, ਤਾਂ ਹੀ ਮੇਰੀਆਂ ਖੁਸ਼ੀਆਂ ਮੇਰੇ ਹਿੱਸੇ ਨਹੀਂ ਆਈਆਂ। ਮੈਨੂੰ ਜਦੋਂ ਇਹ ਯਾਦ ਆਉਂਦੀ ਆ ਤਾਂ ਮੇਰੀ ਰੂਹ ਕੰਬ ਜਾਂਦੀ ਹੈ। ਪਤਾ ਨਹੀਂ ਕਿਉਂ ਲੋਕਾਂ ਕੋਲੋਂ ਕਿਸੇ ਦੀ ਖੁਸ਼ੀ ਦੇਖੀ ਨਹੀਂ ਜਾਂਦੀ। ਮੇਰੇ ਨਾਲ ਵੀ ਇਦਾਂ ਹੀ ਹੋਇਆ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਮੇਰੇ ਵਰਗੀ ਐਸ਼ ਤਾਂ ਰੱਬ ਸਭ ਨੂੰ ਦੇਵੇ, ਪਰ ਮੇਰੇ ਵਾਂਗੂ ਰੱਬ ਕਿਸੇ ਨਾਲ ਨਾ ਕਰੇ। ਮੈਂ 10ਵੀਂ ਚੋਂ ਪੜ੍ਹਦੀ ਸੀ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ। ਅਸੀਂ ਜ਼ਿਆਦਾ ਅਮੀਰ ਨਹੀਂ ਸੀ। ਡੈਡੀ ਦੀ ਕਰਿਆਨੇ ਦੀ ਦੁਕਾਨ ਸੀ, ਉਹਦੇ ਤੋਂ ਘਰ ਦਾ ਗੁਜ਼ਾਰਾ ਹੁੰਦਾ ਸੀ। ਮੰਮੀ ਘਰ ਦਾ ਕੰਮ ਕਰਦੀ ਸੀ ਤੇ ਅਕਸਰ ਕਹਿੰਦੀ ਸੀ ਕਿ ਬਲਜੀਤ ਦਾ ਵਿਆਹ ਕਰਕੇ ਆਪਾਂ ਘਰ ਜਵਾਈ ਰੱਖ ਲਵਾਂਗੇ। ਉਹਨਾਂ ਨੂੰ ਮੇਰਾ ਸਹਾਰਾ ਸੀ। ਬਸ ਸਾਡਾ ਇਹੀ ਛੋਟਾ ਜਿਹਾ ਪਰਿਵਾਰ ਸੀ। ਮੈਂ ਇਕੱਲੀ ਸੀ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਉਦੋਂ ਮੈਂ 10ਵੀਂ ਚੋਂ ਪੜ੍ਹਦੀ ਸੀ ਤੇ ਮੇਰੀ ਭੂਆ ਵੀ ਕੁਆਰੀ ਸੀ। ਡੈਡੀ ਨੂੰ ਉਹਦੇ ਵਿਆਹ ਦੀ ਬਹੁਤ ਫਿਕਰ ਸੀ। ਭੂਆ ਮੇਰਾ ਬਹੁਤ ਮੋਹ ਕਰਦੀ ਸੀ। ਭੂਆ ਦੀ ਉਮਰ ਉਦੋਂ 24 ਕੁ ਸਾਲ ਦੀ ਸੀ। ਉਹ ਮੇਰੇ ਵਾਂਗ ਹੀ ਸੋਹਣੀ ਸੀ ਤੇ ਉਹ ਵੀ ਸਾਡੇ ਨਾਲ ਹੀ ਰਹਿੰਦੀ ਸੀ। ਚਾਚੇ ਹੁਣਾਂ ਨਾਲ ਤਾਂ ਉਹਦੀ ਘੱਟ ਹੀ ਬਣਦੀ ਸੀ। ਉਹਨੂੰ ਚਾਚੀ ਖਿਝ-ਖਿਝ ਕੇ ਬੋਲਦੀ ਹੁੰਦੀ ਸੀ। ਮੇਰੀ ਮੰਮੀ ਉਹਦਾ ਮੋਹ ਕਰਦੀ ਸੀ। 10ਵੀਂ ਚੋਂ ਪੜ੍ਹਦੀ ਨੂੰ ਮੈਨੂੰ ਇੱਕ ਮੁੰਡੇ ਨਾਲ ਪਿਆਰ ਹੋਇਆ। ਬਹੁਤ ਸੋਹਣਾ ਸੀ। ਉਹਦੇ ਮਾਂ-ਪਿਓ ਨਹੀਂ ਸੀ ਤੇ ਉਹਦੀ ਭੂਆ ਨੇ ਹੀ ਉਹਨੂੰ ਪਾਲਿਆ ਸੀ ਤੇ ਜ਼ਮੀਨ 'ਚੋਂ ਹਿੱਸਾ ਲੈ ਕੇ ਉਹਦੇ ਨਾਮ ਕਰਵਾ ਦਿੱਤਾ ਸੀ। ਉਹਦੇ ਹਿੱਸੇ ਦੀ ਜ਼ਮੀਨ ਠੇਕੇ ਤੇ ਦੇ ਕੇ ਪੈਸੇ ਉਹਦੇ ਨਾਮ ਕਰਵਾ ਦਿੰਦੀ ਸੀ। ਉਹਦੀ ਭੂਆ ਬਹੁਤ ਚੰਗੀ ਸੀ ਤੇ ਮਾਂ ਵਾਂਗੂ ਹੀ ਮੋਹ ਕਰਦੀ ਸੀ। ਉਹਨੂੰ ਮਾਂ ਦੀ ਯਾਦ ਨਹੀਂ ਸੀ ਆਉਣ ਦਿੰਦੀ ਤੇ ਉਹ ਆਪਣੀ ਭੂਆ ਕੋਲ ਰਹਿੰਦਾ ਸੀ। ਲਾਗੇ ਦੇ ਪਿੰਡੋਂ ਮੇਰੇ ਸਕੂਲ ਹੀ ਪੜ੍ਹਨ ਉਹ ਆਉਂਦਾ ਸੀ। ਉਹ ਮੈਨੂੰ ਪਸੰਦ ਕਰਦਾ ਸੀ ਤੇ ਮੈਂ ਵੀ ਉਹਨੂੰ ਪਸੰਦ ਕਰਨ ਲੱਗ ਪਈ। ਇੱਕ ਦਿਨ ਉਹਨੇ ਮੈਨੂੰ ਪ੍ਰਪੋਜ਼ ਕੀਤਾ। ਮੈਂ ਵੀ ਉਹਦੀ ਹਾਂ 'ਚੋਂ ਹਾਂ ਮਿਲਾਈ। ਅਸੀਂ ਇੱਕ ਦੂਜੇ ਨੂੰ ਚਾਹੁਣ ਲੱਗ ਪਏ ਸੀ। ਜ਼ਿੰਦਗੀ ਫੁੱਲਾਂ ਵਾਂਗ ਖਿੜੀ ਹੋਈ ਸੀ। ਮੈਨੂੰ ਤਾਂ ਬੰਟੀ ਬਿਨਾਂ ਕੁਝ ਨਹੀਂ ਸੀ ਦਿਸਦਾ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਵਿਆਹ ਕਰਾ ਕੇ ਤੇਰੇ ਮਾਪਿਆਂ ਕੋਲੋਂ ਕੋਈ ਦਾਜ ਨਹੀਂ ਲੈਣਾ, ਸਿਰਫ ਤੈਨੂੰ ਹੀ ਮੰਗਣਾ। ਤੂੰ ਮੇਰੀ ਜ਼ਿੰਦਗੀ ਆ। ਅਸੀਂ ਸੱਚੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਉਹ ਮੇਰੀ ਕਲਾਸ ਵਿੱਚ ਸੀ ਤੇ ਅਸੀਂ ਇਕੱਠਿਆਂ 10ਵੀਂ ਪਾਸ ਕੀਤੀ ਸੀ ਤੇ 11ਵੀਂ ਵੀ ਇੱਕੋ ਸਕੂਲ ਵਿੱਚ ਕਰਨ ਬਾਰੇ ਸੋਚਿਆ, ਕਿਉਂਕਿ ਸਾਡਾ ਸਕੂਲ 10ਵੀਂ ਤੱਕ ਸੀ। ਅਸੀਂ ਸ਼ਹਿਰ ਦੇ ਸਕੂਲ 'ਚੋਂ ਐਡਮਿਸ਼ਨ ਲਈ ਤੇ ਇੱਕੋ ਸਕੂਲ 'ਚੋਂ ਲੱਗ ਗਏ ਸੀ। ਮੇਰਾ ਪੜ੍ਹਾਈ ਵੱਲ ਧਿਆਨ ਘਟ ਗਿਆ ਸੀ। ਬੰਟੀ ਕਹਿੰਦਾ ਸੀ ਕਿ ਤੂੰ ਭਾਵੇਂ ਪੜ੍ਹ ਜਾਂ ਨਾ, ਮੈਂ ਵਿਆਹ ਤੇਰੇ ਨਾਲ ਹੀ ਕਰਵਾਉਣਾ। ਤੂੰ ਹੀ ਮੇਰੀ ਪਹਿਲੀ ਪਸੰਦ ਆ। ਮੈਂ ਵੀ ਉਹਨੂੰ ਦਿਲੋਂ ਪਿਆਰ ਕਰਦੀ ਸੀ। ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਇੱਕ ਦੂਜੇ ਤੋਂ ਬਿਨਾਂ ਜਿਉਣਾ ਤਾਂ ਸਾਡੀ ਜ਼ਿੰਦਗੀ ਹੀ ਨਹੀਂ ਸੀ। ਮੈਂ ਤੇ ਬੰਟੀ ਅਕਸਰ ਹੀ ਬਾਹਰ ਘੁੰਮਦੇ ਫਿਰਦੇ ਹੁੰਦੇ ਸੀ। ਅਸੀਂ ਬਹੁਤ ਇੰਜੋਏ ਕਰਦੇ ਸੀ। ਸਾਡੀ ਜ਼ਿੰਦਗੀ ਤਾਂ ਫੁੱਲਾਂ ਵਾਂਗ ਖਿਲੀ ਹੋਈ ਸੀ। ਮੈਨੂੰ ਕੋਈ ਕਹਿਣ ਤੇ ਰੋਕਣ ਵਾਲਾ ਨਹੀਂ ਸੀ ਤੇ ਨਾ ਹੀ ਬੰਟੀ ਨੂੰ ਕੋਈ ਕਹਿਣ ਵਾਲਾ ਸੀ।
ਅਸੀਂ ਦੋਵੇਂ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗ ਪਏ ਸੀ। ਅਸੀਂ ਤਾਂ ਪਿਆਰ ਵਿੱਚ ਅੰਨ੍ਹੇ ਹੋ ਗਏ ਸੀ। ਕਈ ਵਾਰ ਮੈਂ ਝੂਠ ਬੋਲ ਕੇ ਬੰਟੀ ਦੇ ਨਾਲ ਬਾਹਰ ਘੁੰਮਣ ਜਾਂਦੀ ਹੁੰਦੀ ਸੀ। ਬੰਟੀ ਮੈਨੂੰ ਬਹੁਤ ਮਹਿੰਗੀਆਂ-ਮਹਿੰਗੀਆਂ ਚੀਜ਼ਾਂ ਲੈ ਕੇ ਦਿੰਦਾ ਹੁੰਦਾ ਸੀ। ਮੇਰਾ ਸਾਰਾ ਖਰਚਾ ਉਹੀ ਕਰਦਾ ਹੁੰਦਾ ਸੀ, ਜਦ ਕਿ ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ ਸੀ ਹੁੰਦੇ, ਨਾ ਹੀ ਮੇਰੇ ਮਾਂ-ਪਿਓ ਮੈਨੂੰ ਇੰਨੇ ਪੈਸੇ ਦਿੰਦੇ ਸੀ। ਇੱਕ ਦਿਨ ਮੇਰੀ ਭੂਆ ਮੈਨੂੰ ਕਹਿਣ ਲੱਗੀ, ਬਲਜੀਤ, ਮੈਨੂੰ ਲੱਗਦਾ ਤੇਰੀ ਕਿਤੇ ਗੱਲਬਾਤ ਚੱਲਦੀ ਆ, ਜੇ ਕਿਤੇ ਹੈਗੀ ਆ ਤਾਂ ਮੈਨੂੰ ਦੱਸ ਦੀਂ। ਮੈਂ ਕਿਹਾ, ਨਹੀਂ ਭੂਆ, ਮੇਰੀ ਕਿਤੇ ਕੋਈ ਗੱਲਬਾਤ ਨਹੀਂ। ਕਹਿਣ ਲੱਗੀ, ਮੈਨੂੰ ਝੂਠ ਨਾ ਬੋਲ, ਮੈਨੂੰ ਸਭ ਪਤਾ। ਮੈਂ ਕੱਲ੍ਹ ਤੇਰਾ ਫੋਨ ਦੇਖਿਆ ਸੀ ਤੇ ਕਿਸੇ ਮੁੰਡੇ ਦੇ ਮੈਸੇਜ ਆਏ ਹੋਏ ਸੀ, ਉਹ ਤੈਨੂੰ ਫੋਨ ਕਰਨ ਦੇ ਲਈ ਕਹਿੰਦਾ ਸੀ। ਭੂਆ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ ਸੀ। ਸ਼ਾਇਦ ਉਦੋਂ ਮੈਂ ਨਹਾਉਣ ਗਈ ਸੀ ਜਦੋਂ ਭੂਆ ਨੇ ਮੇਰਾ ਫੋਨ ਦੇਖਿਆ ਸੀ, ਕਿਉਂਕਿ ਭੂਆ ਨੂੰ ਤਾਂ ਮੇਰੇ ਤੇ ਸ਼ੱਕ ਪੈ ਗਿਆ ਸੀ। ਇਸ ਕਰਕੇ ਉਹ ਮੇਰੇ ਤੇ ਨਿਗਰਾਨੀ ਰੱਖਣ ਲੱਗ ਪਈ ਸੀ। ਭੂਆ ਨੂੰ ਲੱਗਦਾ ਸੀ ਕਿ ਮੈਂ ਉਹਨੂੰ ਸਭ ਕੁਝ ਦੱਸ ਦਿਉਂਗੀ, ਪਰ ਮੈਂ ਉਹਨੂੰ ਕੁਝ ਨਹੀਂ ਸੀ ਦੱਸਿਆ। ਉਹ ਮੈਨੂੰ ਵਾਰ-ਵਾਰ ਪੁੱਛਦੀ ਸੀ ਕਿ ਦੱਸ ਕੌਣ ਆ ਉਹ ਮੁੰਡਾ ਜਿਹਦੇ ਨਾਲ ਤੂੰ ਗੱਲ ਕਰਦੀ ਐ? ਮੈਂ ਕਿਹਾ, ਭੂਆ, ਮੈਂ ਤੈਨੂੰ ਕੁਝ ਨਹੀਂ ਦੱਸਣਾ, ਇਸ ਕਰਕੇ ਤੂੰ ਚੁੱਪ ਹੀ ਰਹਿ ਤੇ ਕਿਸੇ ਹੋਰ ਨੂੰ ਦੱਸਣ ਦੀ ਕੋਈ ਲੋੜ ਨਹੀਂ। ਮੈਂ ਇੱਕ ਦਿਨ ਬੰਟੀ ਨੂੰ ਕਿਹਾ ਕਿ ਮੇਰੀ ਭੂਆ ਨੂੰ ਮੇਰੇ ਤੇ ਸ਼ੱਕ ਹੋ ਗਿਆ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਤੇਰੀ ਭੂਆ ਵੀ ਬਹੁਤ ਸੋਹਣੀ ਆ, ਹੋ ਸਕਦਾ ਉਹ ਕਹਿੰਦੀ ਹੋਊਗੀ ਕਿ ਜੇ ਉਹ ਮੇਰੇ ਨਾਲ ਗੱਲ ਕਰੂਗੀ ਤਾਂ ਮੈਂ ਵੀ ਉਹਦੀ ਕਿਸੇ ਮੁੰਡੇ ਨਾਲ ਗੱਲ ਕਰਵਾ ਦੇਵਾਂਗੀ। ਮੈਂ ਕਿਹਾ ਕਿ ਐਵੇਂ ਮਜ਼ਾਕ ਨਾ ਕਰਿਆ ਕਰ, ਮੇਰੀ ਭੂਆ ਇਹੋ ਜਿਹੀ ਨਹੀਂ ਆ। ਜੇ ਉਹ ਇਹੋ ਜਿਹੀ ਹੁੰਦੀ ਤਾਂ ਹੁਣ ਤੱਕ ਤਾਂ ਉਹਨੇ ਕਦੋਂ ਦਾ ਵਿਆਹ ਕਰਵਾਇਆ ਹੁੰਦਾ। ਉਹਦੀ ਤਾਂ ਕਿਤੇ ਕੋਈ ਗੱਲਬਾਤ ਨਹੀਂ ਤੇ ਨਾ ਹੀ ਉਹਦਾ ਹਜੇ ਕਿਤੇ ਰਿਸ਼ਤਾ ਹੋਇਆ ਵਾ। ਭੂਆ ਬਹੁਤ ਚੰਗੀ ਆ। ਜਦੋਂ ਵੀ ਅਸੀਂ ਗੱਲ ਕਰਦੇ ਸੀ, ਬੰਟੀ ਅਕਸਰ ਹੀ ਮੈਨੂੰ ਭੂਆ ਬਾਰੇ ਪੁੱਛਦਾ ਹੁੰਦਾ ਸੀ। ਮੈਂ ਵੀ ਉਹਨੂੰ ਸਭ ਕੁਝ ਦੱਸ ਦਿੰਦੀ ਹੁੰਦੀ ਸੀ। ਮੇਰਾ ਇੰਨਾ ਦਿਮਾਗ ਕੰਮ ਨਹੀਂ ਸੀ ਕਰਦਾ ਕਿ ਮੈਂ ਆਪਣੇ ਘਰ ਦੇ ਭੇਤ ਉਹਨੂੰ ਕਿਉਂ ਦਿੱਤੇ। ਮੈਂ ਘਰ ਦੀ ਹਰ ਗੱਲ ਬੰਟੀ ਦੇ ਨਾਲ ਸ਼ੇਅਰ ਕੀਤੀ ਹੋਈ ਸੀ। ਹੌਲੀ-ਹੌਲੀ ਮੇਰੀ ਕਾਲਜ ਦੀ ਪੜ੍ਹਾਈ ਵੀ ਖਤਮ ਹੋਣ ਵਾਲੀ ਸੀ। ਮੇਰੀ ਭੂਆ ਵੀ ਕਿਸੇ ਨਾਲ ਹੁਣ ਫੋਨ ਤੇ ਗੱਲ ਕਰਨ ਲੱਗ ਪਈ ਸੀ। ਮੈਂ ਸੋਚਿਆ ਕਿ ਉਹ ਵੀ ਸ਼ਾਇਦ ਕਿਸੇ ਮੁੰਡੇ ਨੂੰ ਪਿਆਰ ਕਰਦੀ ਹੋਊਗੀ ਤੇ ਮੇਰੇ ਤੋਂ ਚੋਰੀ ਗੱਲ ਕਰਦੀ ਹੋਣੀ ਆ। ਪਰ ਹੁਣ ਮੈਨੂੰ ਗੱਲ ਕਰਦੀ ਨੂੰ ਦੇਖ ਕੇ ਉਹ ਮੇਰੇ ਸਾਹਮਣੇ ਹੀ ਗੱਲ ਕਰਨ ਲੱਗ ਪਈ। ਇਸ ਕਰਕੇ ਸਾਡੇ ਭੂਆ ਭਤੀਜੀ ਦਾ ਰਾਜ਼ ਕਿਸੇ ਹੋਰ ਨੂੰ ਪਤਾ ਨਹੀਂ ਸੀ। ਮੈਂ ਭੂਆ ਨੂੰ ਪੁੱਛਣਾ ਚਾਹੁੰਦੀ ਸੀ, ਪਰ ਪੁੱਛਿਆ ਹੀ ਨਹੀਂ ਸੀ, ਕਿਉਂਕਿ ਮੈਨੂੰ ਡਰ ਲੱਗਦਾ ਸੀ ਕਿ ਕਿਤੇ ਭੂਆ ਮੈਨੂੰ ਝਿੜਕ ਨਾ ਦੇਵੇ ਤੇ ਜਾਂ ਫਿਰ ਮੰਮੀ ਡੈਡੀ ਨਾਲ ਮੇਰੇ ਬਾਰੇ ਕੋਈ ਗੱਲ ਨਾ ਕਰ ਦੇ। ਇਸ ਕਰਕੇ ਮੈਂ ਚੁੱਪ ਹੀ ਰਹੀ ਸੀ। ਪਰ ਬੰਟੀ ਮੇਰੇ ਨਾਲ ਹੁਣ ਗੱਲ ਕਰਨੋਂ ਘਟ ਗਿਆ ਸੀ। ਕਦੀ ਮੈਨੂੰ ਕੋਈ ਬਹਾਨਾ ਲਾ ਦਿੰਦਾ ਤੇ ਕਦੀ ਕੋਈ। ਮੈਂ ਉਹਨੂੰ ਕਹਿੰਦੀ ਸੀ ਕਿ ਬੰਟੀ, ਮੈਨੂੰ ਜ਼ਿਆਦਾ ਬਹਾਨੇ ਨਾ ਲਾਇਆ ਕਰ, ਤੈਨੂੰ ਪਤਾ ਕਿ ਤੇਰੇ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਆ। ਉਹ ਕਹਿੰਦਾ ਹੁੰਦਾ ਸੀ ਕਿ ਮੈਨੂੰ ਪਤਾ ਤੂੰ ਮੇਰੀ ਜਾਨ ਆ, ਪਰ ਮੈਂ ਥੋੜ੍ਹਾ ਕੰਮਕਾਰ ਵਿੱਚ ਬਿਜ਼ੀ ਹੁੰਨਾ, ਇਸ ਕਰਕੇ ਮੇਰਾ ਟਾਈਮ ਨਹੀਂ ਲੱਗਦਾ। ਪਰ ਉੱਧਰ ਮੇਰੀ ਭੂਆ ਹਮੇਸ਼ਾ ਹੀ ਫੋਨ ਤੇ ਲੱਗੀ ਰਹਿੰਦੀ ਹੁੰਦੀ ਸੀ।
ਤੇ ਮੈਂ ਉਹਨੂੰ ਪਹਿਲਾਂ ਕਦੀ ਏਦਾਂ ਨਹੀਂ ਵੇਖਿਆ ਸੀ। ਤੇ ਬੰਟੀ ਵੀ ਹੁਣ ਤਾਂ ਹਮੇਸ਼ਾ ਬਿਜ਼ੀ ਰਹਿਣ ਲੱਗ ਪਿਆ ਸੀ। ਮੇਰੇ ਲਈ ਤਾਂ ਬੰਟੀ ਕੋਲ ਟਾਈਮ ਹੀ ਨਹੀਂ ਸੀ। ਬਸ ਕਾਲਜ ਆਉਂਦਾ ਤੇ ਉਦੋਂ ਹੀ ਮੇਰੇ ਨਾਲ ਥੋੜ੍ਹਾ ਬਹੁਤਾ ਹੱਸ ਕੇ ਗੱਲ ਕਰ ਲੈਂਦਾ ਸੀ। ਕਾਲਜ ਟਾਈਮ ਤੋਂ ਬਾਅਦ ਤਾਂ ਉਹਦਾ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਸੀ। ਨਾ ਹੀ ਮੈਨੂੰ ਕਿਤੇ ਹੁਣ ਘੁਮਾਉਣ ਲੈ ਕੇ ਜਾਂਦਾ ਸੀ। ਮੈਂ ਉਹਦੀਆਂ ਮਿੰਨਤਾਂ ਕਰਦੀ ਹੁੰਦੀ ਸੀ। ਬਸ ਰਾਤ ਨੂੰ 10 ਮਿੰਟ ਗੱਲ ਕਰਕੇ ਫੋਨ ਕੱਟ ਦਿੰਦਾ ਹੁੰਦਾ ਸੀ। ਮੇਰੀ ਭੂਆ ਨੂੰ ਪਤਾ ਨਹੀਂ ਕਿਹਦਾ ਫੋਨ ਆਉਂਦਾ ਸੀ। ਉਹ ਤਾਂ ਉਹਦੇ ਨਾਲ 24 ਘੰਟੇ ਫੋਨ ਤੇ ਹੀ ਲੱਗੀ ਰਹਿੰਦੀ ਹੁੰਦੀ ਸੀ। ਮੈਂ ਭੂਆ ਨੂੰ ਇੱਕ ਵਾਰ ਪੁੱਛ ਹੀ ਲਿਆ ਕਿ ਭੂਆ, ਤੂੰ ਹੁਣ ਕਿਹਦੇ ਨਾਲ ਗੱਲ ਕਰਦੀ ਰਹਿੰਦੀ ਐ? ਉਹ ਕਹਿਣ ਲੱਗੀ ਕਿ ਮੈਂ ਵੀ ਤੇਰੇ ਵਾਂਗ ਕੋਈ ਅਮੀਰ ਜਿਹਾ ਬੁਆਏਫਰੈਂਡ ਬਣਾ ਲਿਆ। ਤੈਨੂੰ ਪਤਾ ਮੈਂ ਤਾਂ ਕਿੰਨੀ ਸੋਹਣੀ ਆ, ਹਰ ਕੋਈ ਮੁੰਡਾ ਮੈਨੂੰ ਪਸੰਦ ਕਰਦਾ। ਅੱਜ ਤੱਕ ਮੈਂ ਆਪ ਹੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ, ਪਰ ਹੁਣ ਮੈਂ ਵੀ ਕਰ ਲਈ ਆ। ਉਹ ਵੀ ਮੈਨੂੰ ਬਹੁਤ ਪਿਆਰ ਕਰਦਾ। ਹੁਣ ਅਸੀਂ ਵਿਆਹ ਕਰਵਾ ਲੈਣਾ। ਮੈਂ ਕਿਹਾ, ਭੂਆ, ਸੱਚੀ? ਮੈਨੂੰ ਵੀ ਭੂਆ ਦੇ ਵਿਆਹ ਦਾ ਬਹੁਤ ਚਾਅ ਸੀ। ਭੂਆ ਕਹਿਣ ਲੱਗੀ ਕਿ ਤੂੰ ਏਦਾਂ ਕਰ, ਤੂੰ ਵੀ ਆਪਣੇ ਬੁਆਏਫਰੈਂਡ ਨੂੰ ਮਨਾ ਲਾ, ਆਪਾਂ ਇਕੱਠੀਆਂ ਹੀ ਵਿਆਹ ਕਰਵਾਵਾਂਗੀਆਂ। ਭੂਆ ਭਤੀਜੀ ਇੱਕੋ ਦਿਨ ਸਹੁਰੇ ਜਾਵਾਂਗੀਆਂ। ਮੈਂ ਕਿਹਾ, ਭੂਆ, ਫਿਰ ਤੂੰ 6 ਮਹੀਨੇ ਰੁਕ ਜਾ, ਮੇਰੀ ਪੜ੍ਹਾਈ ਪੂਰੀ ਹੋ ਲੈਣ ਦੇ। ਭੂਆ ਕਹਿਣ ਲੱਗੀ, ਠੀਕ ਆ, ਉਦੋਂ ਤੱਕ ਮੈਂ ਵੀ ਥੋੜ੍ਹਾ ਲਾਈਫ ਨੂੰ ਇੰਜੋਏ ਕਰ ਲੈਂਦੀ ਹਾਂ। ਮੈਂ ਬੰਟੀ ਨੂੰ ਵਿਆਹ ਦਾ ਕਿਹਾ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਪੜ੍ਹਾਈ ਪੂਰੀ ਹੋਣ ਤੋਂ ਬਾਅਦ ਆਪਾਂ ਕਰਵਾ ਲਵਾਂਗੇ। ਭੂਆ ਵੀ ਕਹਿਣ ਲੱਗੀ ਕਿ ਤੇਰੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਆਪਾਂ ਇਕੱਠੀਆਂ ਹੀ ਵਿਆਹ ਕਰਵਾਵਾਂਗੀਆਂ। ਮੈਂ ਕਿਹਾ, ਠੀਕ ਆ। ਜਦੋਂ ਮੇਰੀ ਪੜ੍ਹਾਈ ਪੂਰੀ ਹੋਈ ਤਾਂ ਬੰਟੀ ਨਾਲ ਮੇਰਾ ਰਿਸ਼ਤਾ ਹੋ ਗਿਆ। ਸਾਰੇ ਬਹੁਤ ਖੁਸ਼ ਸੀ। 2 ਮਹੀਨਿਆਂ ਬਾਅਦ ਮੇਰਾ ਵਿਆਹ ਸੀ, ਕਿਉਂਕਿ ਉਦੋਂ ਸਰਦੀਆਂ ਦੇ ਦਿਨ ਸ਼ੁਰੂ ਹੋਣ ਵਾਲੇ ਸੀ। ਘਰ ਦੇ ਕਹਿੰਦੇ ਸੀ ਕਿ ਸਰਦੀਆਂ ਵਿੱਚ ਕਰਾਂਗੇ ਤਾਂ ਮੌਸਮ ਠੰਡਾ ਹੁੰਦਾ। ਮੈਂ ਵੀ ਸਾਰੀ ਤਿਆਰੀ ਕਰ ਲਈ ਸੀ, ਪਰ ਬੰਟੀ ਨੇ ਕੋਈ ਵੀ ਤਿਆਰੀ ਨਹੀਂ ਸੀ ਕੀਤੀ। ਉਹ ਕਹਿੰਦਾ ਸੀ ਕਿ ਮੈਂ ਅਜੇ ਕੁਝ ਵੀ ਨਹੀਂ ਖਰੀਦਣਾ, ਮੈਂ ਇੱਕ ਮਹੀਨਾ ਪਹਿਲਾਂ ਹੀ ਜੋ ਟ੍ਰੈਂਡਿੰਗ ਵਿੱਚ ਚੱਲਦਾ ਹੋਊਗਾ, ਉਹੀ ਖਰੀਦੂੰਗਾ। ਮੈਂ ਤਾਂ ਸਾਰੀ ਤਿਆਰੀ ਹੌਲੀ-ਹੌਲੀ ਕਰਨ ਲੱਗ ਪਈ ਸੀ। ਮੇਰੀ ਸਾਰੀ ਤਿਆਰੀ ਹੋ ਗਈ ਸੀ ਤਾਂ ਬਸ ਹੁਣ ਵਿਆਹ ਦੀ ਤਰੀਕ ਹੀ ਰੱਖਣ ਵਾਲੀ ਬਾਕੀ ਸੀ। ਜਦੋਂ 10ਵਾਂ ਮਹੀਨਾ ਆਇਆ ਤਾਂ ਘਰਦਿਆਂ ਨੇ ਵਿਆਹ ਦੀ ਤਰੀਕ ਵੀ ਰੱਖ ਦਿੱਤੀ। ਪਰ ਬੰਟੀ ਮੇਰੇ ਨਾਲ ਹੁਣ ਤਾਂ ਗੱਲ ਬਹੁਤ ਹੀ ਘੱਟ ਕਰਦਾ ਹੁੰਦਾ ਸੀ। ਮੇਰੇ ਨਾਲ ਰਿਸ਼ਤਾ ਵੀ ਕਰਾ ਲਿਆ ਸੀ, ਸਭ ਕੁਝ ਹੋ ਗਿਆ ਸੀ। ਇੱਥੋਂ ਤੱਕ ਕਿ ਮੈਂ ਉਹਦੇ ਨਾਲ ਕਈ ਵਾਰ ਫਿਜ਼ੀਕਲ ਵੀ ਹੋ ਗਈ ਸੀ, ਪਰ ਭੂਆ ਨੇ ਆਪਣਾ ਰਿਸ਼ਤਾ ਨਹੀਂ ਕਰਾਇਆ ਸੀ। ਮੈਂ ਕਿਹਾ ਕਿ ਭੂਆ, ਤੂੰ ਤਾਂ ਮੈਨੂੰ ਕਹਿੰਦੀ ਸੀ ਕਿ ਆਪਾਂ ਇਕੱਠੀਆਂ ਵਿਆਹ ਕਰਵਾਵਾਂਗੀਆਂ ਤੇ ਤੂੰ ਤਾਂ ਰਿਸ਼ਤਾ ਵੀ ਨਹੀਂ ਕਰਵਾਇਆ ਤੇ ਮੇਰਾ ਵਿਆਹ ਪਹਿਲਾਂ ਹੋ ਜਾਊਗਾ, ਮੈਨੂੰ ਇਹ ਚੰਗਾ ਨਹੀਂ ਲੱਗਦਾ। ਭੂਆ ਕਹਿਣ ਲੱਗੀ ਕਿ ਹਾਂਜੀ, ਤੇਰੇ ਹੋਣ ਵਾਲਾ ਫੁੱਫੜ ਰਿਸ਼ਤੇ ਲਈ ਨਹੀਂ ਮੰਨਦਾ, ਇਸ ਲਈ ਤੇਰੇ ਵਿਆਹ ਤੋਂ ਬਾਅਦ ਹੀ ਹੁਣ ਸਾਡਾ ਰਿਸ਼ਤਾ ਹੋਊਗਾ ਤੇ ਫੇਰ ਹੀ ਅਸੀਂ ਵਿਆਹ ਕਰਵਾਵਾਂਗੇ। ਪਰ ਤੂੰ ਫਿਕਰ ਨਾ ਕਰ, ਤੇਰੇ ਮਗਰੋਂ ਹੀ ਮੈਂ ਵਿਆਹ ਕਰਵਾ ਹੀ ਲੈਣਾ। ਹੌਲੀ ਹੌਲੀ ਵਿਆਹ ਦੇ ਦਿਨ ਲਾਗੇ ਆਉਂਦੇ ਗਏ ਤੇ ਤਰੀਕ ਵੀ ਪੱਕੀ ਹੋ ਗਈ ਸੀ।
ਮੈਂ ਬੰਟੀ ਨਾਲ ਗੱਲ ਕੀਤੀ ਤੇ ਕਹਿਣ ਲੱਗਾ ਕਿ ਮੈਂ ਵੀ ਵਿਆਹ ਦੀਆਂ ਤਿਆਰੀਆਂ ਵਿੱਚ ਹੀ ਬਿਜ਼ੀ ਹਾਂ, ਇਸ ਲਈ ਮੈਂ ਤੇਰੇ ਨਾਲ ਗੱਲ ਨਹੀਂ ਕਰ ਸਕਦਾ। ਜਿਸ ਦਿਨ ਹਲਦੀ ਸੀ ਤਾਂ ਮੈਂ ਬੰਟੀ ਨਾਲ ਵੀਡੀਓ ਕਾਲ ਕਰਨਾ ਚਾਹੁੰਦੀ ਸੀ, ਪਰ ਬੰਟੀ ਨੇ ਮੇਰੇ ਨਾਲ ਵੀਡੀਓ ਕਾਲ ਨਹੀਂ ਕੀਤੀ। ਕਹਿਣ ਲੱਗਾ ਕਿ ਮੈਂ ਤਾਂ ਬਿਜ਼ੀ ਹਾਂ, ਪਰ ਉਧਰ ਭੂਆ ਕਿਸੇ ਨਾਲ ਵੀਡੀਓ ਕਾਲ ਤੇ ਲੱਗੀ ਹੋਈ ਸੀ ਤੇ ਮੈਨੂੰ ਦਿਖਾ ਰਹੀ ਸੀ। ਮੈਂ ਸੋਚਿਆ ਕਿ ਸ਼ਾਇਦ ਉਹਦਾ ਬੁਆਏਫਰੈਂਡ ਆ। ਮੈਂ ਹਜੇ ਤੱਕ ਭੂਆ ਦਾ ਬੁਆਏਫਰੈਂਡ ਨਹੀਂ ਸੀ ਦੇਖਿਆ। ਦੇਖਦੀ ਵੀ ਕਿੱਦਾਂ, ਭੂਆ ਨੇ ਤਾਂ ਆਪਣੇ ਫੋਨ ਨੂੰ ਲੌਕ ਲਾਇਆ ਹੋਇਆ ਸੀ ਤੇ ਮੇਰਾ ਫੋਨ ਤਾਂ ਉਹ ਝੱਟ ਫੜ ਲੈਂਦੀ ਸੀ ਤੇ ਆਪਣਾ ਫੋਨ ਮੈਨੂੰ ਕਦੇ ਫੜਾਉਂਦੀ ਨਹੀਂ ਸੀ। ਇੱਦਾਂ ਹੀ ਜਦੋਂ ਅਗਲੇ ਦਿਨ ਰਾਤ ਨੂੰ ਡੀਜੇ ਤੇ ਸਾਰੇ ਭੰਗੜਾ ਪਾਉਣ ਵਿੱਚ ਬਿਜੀ ਸੀ ਤੇ ਭੂਆ ਮੈਨੂੰ ਕਿਤੇ ਵੀ ਦਿਖ ਨਹੀਂ ਰਹੀ ਸੀ। ਮੈਂ ਭੂਆ ਨੂੰ ਫੋਨ ਕਰਦੀ ਸੀ, ਪਰ ਉਹ ਮੇਰਾ ਫੋਨ ਵੀ ਨਹੀਂ ਚੁੱਕ ਰਹੀ ਸੀ। ਸਾਰੇ ਰਿਸ਼ਤੇਦਾਰ ਤੇ ਘਰ ਦੇ ਭੰਗੜਾ ਪਾਉਣ ਵਿੱਚ ਬਿਜੀ ਸੀ। ਮੈਂ ਭੂਆ ਨੂੰ ਲੱਭਦੀ ਸੀ। ਮੈਂ ਸਾਰੇ ਘਰ ਵਿੱਚ ਦੇ ਇੱਧਰ ਉੱਧਰ ਦੇਖਿਆ, ਚਾਚੇ ਤਾਏ ਦੇ ਘਰਾਂ ਵਿੱਚ ਵੀ ਦੇਖਿਆ, ਪਰ ਮੈਨੂੰ ਭੂਆ ਕਿਤੇ ਵੀ ਨਹੀਂ ਦਿਸਦੀ ਸੀ। ਮੈਂ ਹੈਰਾਨ ਸੀ ਕਿ ਉਹ ਕਿੱਥੇ ਚਲੀ ਗਈ। ਫਿਰ ਮੈਂ ਆਪਣੇ ਮਾਮੇ ਦੀ ਕੁੜੀ ਨੂੰ ਪੁੱਛਿਆ ਕਿ ਭੂਆ ਤਾਂ ਨਹੀਂ ਦੇਖੀ? ਉਹ ਕਹਿਣ ਲੱਗੀ ਕਿ ਉਹ ਤਾਂ ਕਿਸੇ ਨਾਲ ਗੱਡੀ ਵਿੱਚ ਗਈ ਆ, ਸ਼ਾਇਦ ਉਹਦਾ ਕੋਈ ਸਮਾਨ ਰਹਿੰਦਾ ਹੋਊਗਾ, ਇਸ ਲਈ ਉਹ ਸ਼ਹਿਰ ਗਈ ਹੋਊਗੀ। ਮੈਂ ਭੂਆ ਨੂੰ ਬਹੁਤ ਫੋਨ ਲਾਇਆ ਸੀ। ਭੂਆ ਨੇ ਮੇਰਾ ਫੋਨ ਚੁੱਕਣ ਦੀ ਬਜਾਏ ਫੋਨ ਹੀ ਬੰਦ ਕਰ ਦਿੱਤਾ ਸੀ। ਫਿਰ ਮੈਂ ਸੋਚਿਆ ਕਿ ਚੱਲ ਬੰਟੀ ਨਾਲ ਹੀ ਗੱਲ ਕਰ ਲੈਂਦੀ ਹਾਂ, ਹੋ ਸਕਦਾ ਭੂਆ ਦਾ ਫੋਨ ਬੰਦ ਹੋ ਗਿਆ ਹੋਊਗਾ। ਪਰ ਬੰਟੀ ਦਾ ਫੋਨ ਵੀ ਸਵਿਚ ਆਫ ਆਉਂਦਾ ਸੀ, ਉਹਦਾ ਫੋਨ ਵੀ ਬੰਦ ਸੀ। ਮੈਂ ਤਾਂ ਹੁਣ ਘਬਰਾ ਗਈ ਸੀ ਕਿ ਇੱਕਦਮ ਦੋਨਾਂ ਦਾ ਫੋਨ ਬੰਦ ਕਿਉਂ ਹੋ ਗਿਆ। ਮੈਂ ਬੰਟੀ ਦੀ ਭੂਆ ਨੂੰ ਫੋਨ ਕੀਤਾ। ਉਹ ਕਹਿਣ ਲੱਗੀ ਕਿ ਪੁੱਤ, ਬੰਟੀ ਤਾਂ 2 ਘੰਟੇ ਪਹਿਲਾਂ ਹੀ ਘਰੋਂ ਰੁੱਸ ਕੇ ਕਿਤੇ ਚਲਾ ਗਿਆ ਸੀ। ਉਹ ਕਹਿੰਦਾ ਕਿ ਮੈਂ ਇਹ ਵਿਆਹ ਨਹੀਂ ਕਰਵਾਉਣਾ। ਸਾਡੇ ਨਾਲ ਤਾਂ ਉਹਦੀ ਬਹੁਤ ਲੜਾਈ ਹੋਈ ਸੀ, ਪਤਾ ਨਹੀਂ ਕਿਉਂ ਉਹ ਇੱਦਾਂ ਕਰਦਾ ਸੀ। ਮੈਂ ਕਿਹਾ ਕਿ ਮੇਰੇ ਨਾਲ ਤਾਂ ਉਹਦੀ ਕੋਈ ਵੀ ਗੱਲ ਨਹੀਂ ਹੋਈ, ਮੇਰੇ ਨਾਲ ਤਾਂ ਸਵੇਰੇ ਵਧੀਆ ਉਹਨੇ ਗੱਲ ਕੀਤੀ ਸੀ। ਪਰ ਉਹਦੀ ਭੂਆ ਰੋ ਰੋ ਕੇ ਕਹਿੰਦੀ ਸੀ ਕਿ ਪੁੱਤ, ਸਾਨੂੰ ਮਾਫ਼ ਕਰ ਦੇ, ਸਾਡਾ ਆਪਣਾ ਹੀ ਮੁੰਡਾ ਸਾਨੂੰ ਧੋਖਾ ਦੇ ਗਿਆ। ਉਹ ਤਾਂ ਗੱਡੀ ਲੈ ਕੇ ਚਲਾ ਗਿਆ, ਪਤਾ ਨਹੀਂ ਹੁਣ ਵਾਪਸ ਆਉਂਦਾ ਜਾਂ ਨਹੀਂ, ਪਰ ਉਹਨੇ ਆਪਣੇ ਵਿਆਹ ਦਾ ਕੋਈ ਵੀ ਸਮਾਨ ਨਹੀਂ ਸੀ ਖਰੀਦਿਆ। ਅਸੀਂ ਆਪ ਹੀ ਤਿਆਰੀਆਂ ਸਾਰੀਆਂ ਕੀਤੀਆਂ ਸੀ। ਸਾਨੂੰ ਵੀ ਉਹਦੇ ਵਿਆਹ ਦਾ ਬਹੁਤ ਚਾਅ ਸੀ, ਪਰ ਉਹ ਹੁਣ ਕਿਤੇ ਚਲਾ ਗਿਆ ਤੇ ਇਹ ਵੀ ਕਹਿ ਕੇ ਗਿਆ ਕਿ ਮੈਂ ਇਹ ਵਿਆਹ ਨਹੀਂ ਕਰਵਾਉਣਾ। ਇਹ ਗੱਲ ਸੁਣ ਸੁਣ ਕੇ ਤਾਂ ਮੇਰਾ ਖੂਨ ਹੀ ਖੌਲ ਉੱਠਿਆ ਸੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਉੱਪਰੋਂ ਮੈਨੂੰ ਟੈਨਸ਼ਨ ਨਾਲ ਘਬਰਾਹਟ ਹੁੰਦੀ ਸੀ। ਮੈਂ ਆਪਣੀ ਮੰਮੀ ਨੂੰ ਕਮਰੇ ਵਿੱਚ ਬੁਲਾਇਆ ਤੇ ਸਾਰੀ ਗੱਲ ਦੱਸੀ। ਮੇਰੀ ਮੰਮੀ ਕਹਿਣ ਲੱਗੀ, ਇੱਦਾਂ ਕਿਵੇਂ ਹੋ ਸਕਦਾ? ਹੁਣ ਤਾਂ ਸਭ ਕੁਝ ਹੋ ਗਿਆ, ਐਨ ਮੌਕੇ ਤੇ ਆ ਕੇ ਮੁੰਡੇ ਨੇ ਜਵਾਬ ਕਿਉਂ ਦੇ ਦਿੱਤਾ? ਮੈਂ ਕਿਹਾ, ਮੰਮੀ, ਪਤਾ ਨਹੀਂ, ਮੇਰੀ ਤੇ ਉਹਦੇ ਨਾਲ ਕੋਈ ਲੜਾਈ ਵੀ ਨਹੀਂ ਹੋਈ, ਪਰ ਪਤਾ ਨਹੀਂ ਕਿਉਂ ਉਹਨੇ ਇੱਦਾਂ ਕੀਤਾ। ਮੰਮੀ ਕਹਿਣ ਲੱਗੀ ਕਿ ਤੂੰ ਆਪਣੀ ਭੂਆ ਨੂੰ ਫੋਨ ਕਰ ਦੇ ਤੇ ਡੈਡੀ ਨਾਲ ਗੱਲ ਕਰ ਲੈ।
ਮੈਨੂੰ ਤੇ ਆਪ ਇਹੋ ਜਿਹੀ ਗੱਲ ਤੇਰੇ ਨਾਲ ਡੈਡੀ ਨਾਲ ਕਰਦੀ ਨੂੰ ਬੜਾ ਡਰ ਲੱਗਦਾ। ਮੈਂ ਭੂਆ ਨੂੰ ਫੋਨ ਕਰਦੀ ਸੀ, ਪਰ ਭੂਆ ਦਾ ਫੋਨ ਬੰਦ ਆਈ ਜਾਂਦਾ ਸੀ। ਸਾਰੀ ਰਾਤ ਲੰਘ ਗਈ, ਨਾ ਭੂਆ ਘਰ ਆਈ ਤੇ ਨਾ ਉਹਦਾ ਫੋਨ ਆਇਆ ਤੇ ਨਾ ਹੀ ਬੰਟੀ ਨਾਲ ਕੋਈ ਗੱਲ ਹੋਈ। ਮੈਂ ਸਭ ਸਮਝ ਗਈ ਸੀ ਕਿ ਮੇਰੀ ਭੂਆ ਬੰਟੀ ਦੇ ਨਾਲ ਹੀ ਭੱਜ ਗਈ ਸੀ। ਬੰਟੀ ਹੀ ਮੇਰੀ ਭੂਆ ਦੇ ਨਾਲ ਗੱਲ ਕਰਦਾ ਸੀ, ਇਸੇ ਕਰਕੇ ਉਹ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਸੀ ਕਰਦਾ। ਮੇਰੀ ਭੂਆ ਨੇ ਮੇਰੀਆਂ ਜੜ੍ਹਾਂ ਉਖਾੜ ਦਿੱਤੀਆਂ ਸੀ, ਮੇਰਾ ਘਰ ਵਸਣ ਤੋਂ ਪਹਿਲਾਂ ਹੀ ਤੋੜ ਦਿੱਤਾ ਸੀ ਤੇ ਆਪ ਬੰਟੀ ਦੇ ਨਾਲ ਭੱਜ ਗਈ, ਕਿਉਂਕਿ ਉਹਦੇ ਤੋਂ ਮੇਰੀ ਅਮੀਰੀ ਬਰਦਾਸ਼ਤ ਨਹੀਂ ਹੋਣੀ ਸੀ। ਮੈਨੂੰ ਉਹ ਖੁਸ਼ ਨਹੀਂ ਵੇਖ ਸਕਦੀ ਸੀ, ਕਿਉਂਕਿ ਮੇਰਾ ਵਿਆਹ ਵੀ ਉਹਦੇ ਤੋਂ ਪਹਿਲਾਂ ਹੋ ਰਿਹਾ ਸੀ। ਮੈਂ ਕਮਲੀ ਸੀ, ਮੈਂ ਤਾਂ ਅੱਜ ਤੱਕ ਕਦੀ ਭੂਆ ਨਾਲ ਇਹੋ ਜਿਹੀ ਗੱਲ ਨਹੀਂ ਕੀਤੀ ਸੀ ਤੇ ਨਾ ਹੀ ਕਦੀ ਉਹਦੇ ਬੁਆਏਫਰੈਂਡ ਬਾਰੇ ਪੁੱਛਿਆ, ਨਾ ਹੀ ਕੋਈ ਫੋਟੋ ਦੇਖੀ, ਬਸ ਕਹਿਣ ਤੇ ਹੀ ਯਕੀਨ ਕਰ ਲਿਆ। ਮੈਨੂੰ ਕੀ ਪਤਾ ਸੀ ਕਿ ਭੂਆ ਇੰਨੀ ਗੰਦੀ ਨਿਕਲੂਗੀ ਕਿ ਉਹਨੇ ਮੇਰਾ ਘਰ ਉਜਾੜ ਦਿੱਤਾ ਸੀ। ਮੇਰਾ ਡੈਡੀ ਮੈਨੂੰ ਬੜਾ ਗੁੱਸੇ ਨਾਲ ਬੋਲਦਾ ਸੀ ਕਿ ਤੈਨੂੰ ਬਿਲਕੁਲ ਵੀ ਅਕਲ ਹੈ ਕਿ ਨਹੀਂ, ਤੂੰ ਕਿਹੋ ਜਿਹਾ ਮੁੰਡਾ ਲੱਭਿਆ ਜੋ ਤੈਨੂੰ ਐਨ ਮੌਕੇ ਤੇ ਜਵਾਬ ਦੇ ਗਿਆ। ਮੇਰੇ ਡੈਡੀ ਨੇ ਉਹਦੇ ਘਰਦਿਆਂ ਦੀਆਂ ਮਿੰਨਤਾਂ ਕੀਤੀਆਂ ਤੇ ਤੁਸੀਂ ਆਪਣੇ ਮੁੰਡੇ ਨੂੰ ਫੋਨ ਕਰੋ ਤੇ ਸਮਝਾਓ, ਪਰ ਬੰਟੀ ਦੀ ਭੂਆ ਇੱਕੋ ਗੱਲ ਕਹਿੰਦੀ ਸੀ ਕਿ ਉਹਦਾ ਫੋਨ ਬੰਦ ਆ, ਸਾਨੂੰ ਕੀ ਲੋੜ ਸੀ ਕਿਸੇ ਦੀ ਧੀ ਧਿਆਣੀ ਦੀ ਇੱਦਾਂ ਬੇਇੱਜ਼ਤੀ ਕਰਨ ਦੀ, ਅਸੀਂ ਤਾਂ ਇਹਨਾਂ ਦੇ ਕਹਿਣ ਤੇ ਹੀ ਇਹਨਾਂ ਦਾ ਰਿਸ਼ਤਾ ਕਰ ਦਿੱਤਾ ਤੇ ਹੁਣ ਮੁੰਡਾ ਹੀ ਨਹੀਂ ਮੰਨ ਰਿਹਾ, ਅਸੀਂ ਕੀ ਕਰੀਏ? ਜੇ ਸਾਡੇ ਵੱਸ 'ਚ ਹੁੰਦਾ ਤਾਂ ਅਸੀਂ ਹੁਣ ਨੂੰ ਕਦੋਂ ਦੇ ਬਲਜੀਤ ਨੂੰ ਲੈ ਜਾਂਦੇ। ਮੇਰੀ ਭੂਆ ਨੂੰ ਸਾਰੇ ਗਾਲਾਂ ਕੱਢਦੇ ਸੀ ਕਿ ਉਹਨੇ ਧੀ ਦਾ ਘਰ ਉਜਾੜ ਦਿੱਤਾ, ਉਹ ਆਪ ਵੀ ਕਦੀ ਸੁਖੀ ਨਹੀਂ ਵਸੂਗੀ। ਬੇਸ਼ੱਕ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣਾ ਸੀ, ਪਰ ਮੈਨੂੰ ਪਤਾ ਸੀ ਜੇ ਮੇਰੀ ਭੂਆ ਮੇਰੀਆਂ ਜੜ੍ਹਾਂ ਵਿੱਚ ਨਾ ਪੈਂਦੀ ਤਾਂ ਪੱਕਾ ਮੈਂ ਖੁਸ਼ ਹੀ ਰਹਿਣਾ ਸੀ। ਤੇ ਬੰਟੀ ਜੋ ਮੈਨੂੰ ਇੰਨਾ ਪਿਆਰ ਕਰਦਾ ਸੀ, ਮੇਰੇ ਨਾਲ ਫਿਜ਼ੀਕਲ ਹੋਇਆ ਸੀ, ਮੈਨੂੰ ਇੰਨੀਆਂ ਖੁਸ਼ੀਆਂ ਦੇ ਕੇ ਆਖਰ ਮੇਰੀ ਭੂਆ ਨਾਲ ਭੱਜ ਗਿਆ ਸੀ। ਪਤਾ ਨਹੀਂ ਕੀ ਮੇਰੀ ਭੂਆ ਨੇ ਇਹੋ ਜਿਹਾ ਜਾਦੂ ਕੀਤਾ ਸੀ ਕਿ ਉਹਦਾ ਮੇਰੇ ਤੋਂ ਮਨ ਭਰ ਗਿਆ ਸੀ ਤੇ ਉਹ ਭੂਆ ਦੇ ਨਾਲ ਭੱਜ ਗਿਆ। ਮੇਰੇ ਘਰਦਿਆਂ ਦਾ ਤਾਂ ਬੁਰਾ ਹਾਲ ਸੀ। ਮੇਰੇ ਮੰਮੀ ਡੈਡੀ ਦੀ ਇੱਕ ਤਾਂ ਇੱਜ਼ਤ ਰੁਲ ਗਈ ਸੀ ਤੇ ਉੱਪਰੋਂ ਮੇਰੀ ਬਰਾਤ ਨਾ ਹੋਣ ਕਰਕੇ ਮੇਰੀ ਮੰਮੀ ਨੂੰ ਟੈਨਸ਼ਨ ਦੇ ਨਾਲ ਦੰਦਲਾਂ ਪੈਣ ਲੱਗ ਪਈਆਂ ਸੀ। ਮੇਰਾ ਵੀ ਬੁਰਾ ਹਾਲ ਸੀ। ਮੇਰੀਆਂ ਮਾਸੀਆਂ ਤੇ ਮਾਮੀਆਂ ਵਿਚਾਰੀਆਂ ਸਾਨੂੰ ਹੌਸਲਾ ਰੱਖਣ ਲਈ ਕਹਿੰਦੀਆਂ ਸੀ, ਪਰ ਇਹ ਗੱਲ ਤਾਂ ਦਿਲ ਤੇ ਹੀ ਲੱਗ ਗਈ ਸੀ। ਮੇਰਾ ਦਿਮਾਗ ਖਰਾਬ ਹੋ ਗਿਆ ਸੀ। ਮੈਨੂੰ ਕੁਝ ਵੀ ਸਮਝ ਨਹੀਂ ਸੀ ਆਉਂਦੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਆਪਣਾ ਸਿਰ ਫੜ ਕੇ ਇੱਕ ਪਾਸੇ ਬੈਠ ਗਈ ਸੀ। ਉਦੋਂ ਹੀ ਮੇਰੇ ਫੋਨ ਤੇ ਕਿਸੇ ਦਾ ਫੋਨ ਆਇਆ। ਜਦੋਂ ਮੈਂ ਨਵੇਂ ਨੰਬਰ ਨੂੰ ਦੇਖਿਆ ਤਾਂ ਫਟਾਫਟ ਫੋਨ ਚੱਕ ਲਿਆ। ਮੈਨੂੰ ਪਤਾ ਸੀ ਜਾਂ ਫਿਰ ਬੰਟੀ ਦਾ ਹੋਊਗਾ ਜਾਂ ਫਿਰ ਭੂਆ ਦਾ ਹੀ ਫੋਨ ਹੋਊਗਾ, ਪਰ ਇਹ ਮੇਰੀ ਭੂਆ ਹੀ ਸੀ। ਕਹਿਣ ਲੱਗੀ ਕਿ ਬਲਜੀਤ, ਕਿੱਦਾਂ ਲੱਗਿਆ ਮੇਰਾ ਸਰਪ੍ਰਾਈਜ਼?
ਤੂੰ ਕੀ ਸੋਚਦੀ ਸੀ ਕਿ ਭੂਆ ਨੂੰ ਪਿੱਛੇ ਛੱਡ ਕੇ ਬੰਟੀ ਦੇ ਨਾਲ ਵਿਆਹ ਕਰਵਾ ਕੇ ਤੂੰ ਖੁਸ਼ ਰਹਿ ਲਵੇਂਗੀ? ਪਰ ਏਦਾਂ ਨਹੀਂ ਹੋ ਸਕਦਾ ਸੀ। ਹੁਣ ਬੰਟੀ ਮੇਰਾ ਤੇ ਮੈਂ ਬੰਟੀ ਦੀ ਹਾਂ। ਅਸੀਂ ਦੋਵੇਂ ਬਹੁਤ ਖੁਸ਼ ਹਾਂ। ਇੱਕ ਮਹੀਨਾ ਅਸੀਂ ਬਾਹਰ ਰਵਾਂਗੇ ਤੇ ਉਸ ਤੋਂ ਬਾਅਦ ਇਹਦੇ ਘਰਦਿਆਂ ਨਾਲ ਗੱਲ ਕਰਕੇ ਘਰੇ ਚਲੇ ਜਾਵਾਂਗੇ ਤੇ ਤੂੰ ਕੋਈ ਹੋਰ ਮਾੜਾ ਮੋਟਾ ਮੁੰਡਾ ਲੱਭ ਕੇ ਉਹਦੇ ਨਾਲ ਵਿਆਹ ਕਰਵਾ ਲੈ। ਬੰਟੀ ਹੁਣ ਕਦੀ ਵੀ ਤੇਰਾ ਨਹੀਂ ਹੋਣ ਵਾਲਾ। ਇਹ ਗੱਲ ਸੁਣ ਕੇ ਤਾਂ ਮੇਰਾ ਦਿਲ ਹੋਰ ਵੀ ਟੁੱਟ ਗਿਆ ਸੀ ਕਿ ਮੇਰੀ ਭੂਆ ਨੇ ਮੇਰੇ ਨਾਲ ਕੀ ਕੀਤਾ। ਮੇਰੀ ਜ਼ਿੰਦਗੀ ਖਤਮ ਹੋ ਗਈ ਸੀ। ਹੌਲੀ-ਹੌਲੀ ਏਦਾਂ ਹੀ ਜ਼ਿੰਦਗੀ ਲੰਘਣ ਲੱਗ ਪਈ ਸੀ। ਮੇਰੀ ਮਾਮੀ ਮੇਰਾ ਰਿਸ਼ਤਾ ਕਰਾਉਣ ਲੱਗ ਪਈ। ਮੇਰਾ ਡੈਡੀ ਕਹਿਣ ਲੱਗਾ ਕਿ ਚੱਲ ਹੁਣ ਧੀ ਨੂੰ ਤਾਂ ਕਿਤੇ ਵਿਆਹੁਣਾ ਹੀ ਆ। ਤੇ ਫਿਰ ਮੇਰਾ ਰਿਸ਼ਤਾ ਹੋ ਗਿਆ। ਪਰ ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਦੱਸ, ਪਹਿਲਾਂ ਤੂੰ ਕਿੰਨੇ ਮੁੰਡਿਆਂ ਨਾਲ ਰਿਲੇਸ਼ਨ ਵਿੱਚ ਰਹੀ ਐ? ਮੈਂ ਉਹਦੇ ਤੋਂ ਕੁਝ ਵੀ ਨਾ ਲੁਕਾਇਆ। ਮੈਂ ਉਹਨੂੰ ਆਪਣੀ ਜ਼ਿੰਦਗੀ ਦਾ ਸਾਰਾ ਸੱਚ ਦੱਸ ਦਿੱਤਾ। ਉਹ ਮੇਰੇ ਤੇ ਬਹੁਤ ਗੁੱਸੇ ਹੋਏ ਤੇ ਕਮਰੇ ਵਿੱਚੋਂ ਬਾਹਰ ਚਲਾ ਗਿਆ। ਸ਼ਰਾਬ ਦੀ ਬੋਤਲ ਲੈ ਕੇ ਆਇਆ ਤੇ ਮੇਰੇ ਸਾਹਮਣੇ ਪੀ ਕੇ ਮੈਨੂੰ ਇੰਨਾ ਤੰਗ ਕੀਤਾ ਕਿ ਮੈਂ ਬੇਹੋਸ਼ ਹੋਣ ਵਾਲੀ ਹੋ ਗਈ ਸੀ। ਉਹਨੇ ਸਾਰੀ ਰਾਤ ਦਾਰੂ ਪੀ ਕੇ ਮੇਰੇ ਤੇ ਆਪਣੀ ਹਵਸ ਮਿਟਾਈ ਤੇ ਸਾਰਾ ਗੁੱਸਾ ਕੱਢ ਲਿਆ। ਕਹਿਣ ਲੱਗਾ ਕਿ ਵਿਆਹ ਤੋਂ ਪਹਿਲਾਂ ਤੂੰ ਮੈਨੂੰ ਇਹ ਗੱਲ ਕਿਉਂ ਨਹੀਂ ਦੱਸੀ? ਮੈਂ ਕਦੀ ਵੀ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਸੀ। ਉਹ ਤਾਂ ਮੈਨੂੰ ਨੋਚ-ਨੋਚ ਕੇ ਖਾ ਗਿਆ ਸੀ। ਮੈਂ ਉਸ ਰਾਤ ਨੂੰ ਕਦੇ ਨਹੀਂ ਭੁੱਲ ਸਕਦੀ। ਮੇਰੇ ਸਰੀਰ ਤੇ ਜ਼ਖਮਾਂ ਦੇ ਨਿਸ਼ਾਨ ਸੀ। ਸਵੇਰ ਨੂੰ ਮੈਂ ਆਪਣੀ ਮੰਮੀ ਨੂੰ ਫੋਨ ਕੀਤਾ ਤੇ ਉਹਨੂੰ ਸਭ ਕੁਝ ਦੱਸ ਦਿੱਤਾ। ਮੰਮੀ ਕਹਿਣ ਲੱਗੀ ਕਿ ਤੂੰ ਘਰ ਆ ਜਾ, ਤੇਰਾ ਡੈਡੀ ਤੈਨੂੰ ਲੈਣ ਲਈ ਆ ਜਾਊਗਾ। ਪਰ ਡੈਡੀ ਤਾਂ ਆਪ ਦੁਖੀ ਹੋ ਗਿਆ ਸੀ। ਉਹਨੇ ਮਾਮੇ ਨੂੰ ਕਿਹਾ ਕਿ ਮੇਰੀ ਧੀ ਨੂੰ ਮੇਰੇ ਘਰ ਛੱਡ ਜਾਓ। ਮੇਰੀ ਧੀ ਦੀ ਕਿਸਮਤ ਵਿੱਚ ਦੁੱਖਾਂ ਤੋਂ ਇਲਾਵਾ ਹੋਰ ਕੁਝ ਨਹੀਂ ਆ। ਮੈਂ ਇਹਨੂੰ ਬੇਗਾਨੇ ਘਰ ਨਹੀਂ ਭੇਜਣਾ। ਮੇਰੇ ਘਰ ਮੇਰੀ ਧੀ ਖੁਸ਼ ਆ। ਮੇਰੇ ਮਾਂ-ਪਿਓ ਤਾਂ ਹੱਦੋਂ ਵੱਧ ਦੁਖੀ ਹੋ ਗਏ ਸੀ। ਮੇਰੀ ਮਾਮੀ ਮੈਨੂੰ ਸਹੁਰਿਆਂ ਮੈਨੂੰ ਲੈਣ ਲਈ ਆ ਗਈ ਸੀ, ਪਰ ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਾ ਕਿ ਹਜੇ ਤਾਂ ਮੈਂ ਆਪਣੇ ਵਿਆਹ ਦਾ ਸਾਰਾ ਖਰਚਾ ਤੇਰੇ ਵਿੱਚੋਂ ਹੀ ਕੱਢਣਾ ਤੇ ਮਾਮੀ ਤੈਨੂੰ ਲੈਣ ਵੀ ਆ ਗਈ। ਮਾਮੀ ਕਹਿਣ ਲੱਗੀ ਕਿ ਨਹੀਂ, ਮੈਂ ਪੱਕੀ ਤੌਰ ਤੇ ਨਹੀਂ ਲੈਣ ਆਈ, ਇਹਦੀ ਮੰਮੀ ਠੀਕ ਨਹੀਂ, ਇਸ ਲਈ ਇਹਨੂੰ ਮਿਲਵਾਉਣ ਲਈ ਲੈ ਕੇ ਚੱਲੀ ਆ। ਤੁਸੀਂ ਘਰ ਦਾ ਸਿਸਟਮ ਸਾਂਭੋ ਤੇ ਮੈਂ ਸ਼ਾਮ ਨੂੰ ਇਹਨੂੰ ਵਾਪਸ ਲੈ ਆਉਂਗੀ। ਮੇਰੀ ਮਾਮੀ ਨੇ ਮੈਨੂੰ ਤਿਆਰ ਹੋਣ ਲਈ ਕਿਹਾ। ਮੈਂ ਮਾੜਾ ਮੋਟਾ ਫਟਾਫਟ ਤਿਆਰ ਹੋ ਗਈ, ਪਰ ਮੇਰੇ ਸਹੁਰਿਆਂ ਵਿੱਚੋਂ ਕੋਈ ਵੀ ਖੁਸ਼ ਨਹੀਂ ਸੀ ਕਿ ਮੈਂ ਆਪਣੇ ਘਰ ਵਾਪਸ ਜਾਵਾਂ। ਸਾਰੇ ਕਹਿੰਦੇ ਸੀ ਕਿ 2-4 ਦਿਨ ਰੁਕ ਕੇ ਚਲੀ ਜਾਈਂ। ਮੇਰਾ ਘਰ ਵਾਲਾ ਮੈਨੂੰ ਸਾਰਿਆਂ ਸਾਹਮਣੇ ਪਿਆਰ ਜਿਹਾ ਦਿਖਾ ਰਿਹਾ ਸੀ ਕਿ ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਣਾ, ਪਰ ਮੈਂ ਉਹਦੇ ਅੱਗੇ ਹੱਥ ਜੋੜ ਕੇ ਮਿੰਨਤ ਕੀਤੀ ਕਿ ਮੈਨੂੰ ਮੇਰੀ ਮਾਂ ਨੂੰ ਮਿਲ ਆਉਣ ਦੇ ਤੇ ਫਿਰ ਆਪਣਾ ਗੁੱਸਾ ਕੱਢ ਲਈਂ, ਭਾਵੇਂ ਮੈਨੂੰ ਮਾਰ ਦੇਈਂ, ਮੇਰੀ ਜ਼ਿੰਦਗੀ ਵਿੱਚ ਕੋਈ ਮੈਨੂੰ ਸੁੱਖ ਨਹੀਂ ਲਿਖਿਆ।
ਮੈਨੂੰ ਪਤਾ ਸੀ ਕਿ ਜੇ ਮੈਂ ਅੱਜ ਦੀ ਰਾਤ ਇੱਥੇ ਰਹੀ ਤਾਂ ਮੇਰੇ ਘਰ ਵਾਲੇ ਨੇ ਤਾਂ ਮੇਰੇ ਸਾਹ ਹੀ ਕੱਢ ਲੈਣੇ ਆ। ਮੈਂ ਤਾਂ ਵਿਆਹ ਵਾਲੀ ਰਾਤ ਹੀ ਮਸਾਂ ਲੰਘਾਈ ਸੀ। ਮਿੰਨਤਾਂ ਕਰਕੇ ਥੱਕ ਗਈ ਸੀ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਮੇਰੀਆਂ ਚੀਕਾਂ ਵੀ ਕੋਈ ਨਹੀਂ ਸੀ ਸੁਣ ਰਿਹਾ ਤੇ ਨਾ ਹੀ ਮੇਰੇ ਕੋਲੋਂ ਉਹਦਾ ਹਵਸ ਪੂਣਾ ਝੱਲ ਹੁੰਦਾ ਸੀ। ਇਸ ਲਈ ਮੈਂ ਫਟਾਫਟ ਮਾਮੀ ਨਾਲ ਸਕੂਟਰੀ ਤੇ ਬੈਠੀ ਤੇ ਘਰ ਆ ਗਈ। ਮੇਰੇ ਡੈਡੀ ਨੇ ਇੱਕੋ ਗੱਲ ਕਹਿ ਦਿੱਤੀ ਸੀ ਕਿ ਅਸੀਂ ਹੁਣ ਤੇਰਾ ਕਿਤੇ ਵਿਆਹ ਨਹੀਂ ਕਰਨਾ, ਆਰਾਮ ਨਾਲ ਘਰੇ ਰਹਿ ਤੇ ਆਪਣੀ ਜ਼ਿੰਦਗੀ ਨੂੰ ਏਦਾਂ ਹੀ ਲੰਘਾ ਲਈਂ, ਸਾਡੇ ਕੋਲ ਤੇਰੇ ਦੁੱਖ ਦੇਖੇ ਨਹੀਂ ਜਾਂਦੇ। ਮੰਮੀ ਤਾਂ ਮੇਰੇ ਵੱਲ ਦੇਖ ਕੇ ਹੀ ਰੋ ਪਈ ਸੀ ਤੇ ਮੈਨੂੰ ਆਪਣੇ ਗਲੇ ਲਾ ਲਾ ਕੇ ਰੱਬ ਨੂੰ ਗਾਲ੍ਹਾਂ ਕੱਢਦੀ ਸੀ ਕਿ ਮੇਰੀ ਧੀ ਦੀ ਕਿਸਮਤ ਵਿੱਚ ਤੂੰ ਕੀ ਲਿਖ ਦਿੱਤਾ ਰੱਬਾ। ਮੇਰਾ ਬੁਰਾ ਹਾਲ ਸੀ। ਮੇਰੇ ਸਰੀਰ ਤੇ ਜ਼ਖਮ ਦੇਖ ਕੇ ਮੇਰੀ ਮਾਮੀ ਤੇ ਮੇਰੀ ਮੰਮੀ ਨੇ ਮਲ੍ਹਮ ਲਗਾਈ ਸੀ ਤੇ ਕੁਝ ਦਿਨਾਂ ਵਿੱਚ ਮੈਂ ਆਪਣੇ ਆਪ ਨੂੰ ਠੀਕ ਜਿਹਾ ਫੀਲ ਕਰਨ ਲੱਗ ਪਈ। ਮੈਂ ਆਪਣੇ ਮਾਂ-ਪਿਓ ਅੱਗੇ ਹੱਥ ਜੋੜ ਕੇ ਮਾਫ਼ੀਆਂ ਮੰਗਦੀ ਸੀ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਜੋ ਮੈਂ ਆਪਣੀ ਮਰਜ਼ੀ ਦੇ ਨਾਲ ਇਹ ਸਭ ਕੁਝ ਕਰਨ ਬਾਰੇ ਸੋਚਿਆ। ਮੇਰੇ ਮਾਂ-ਪਿਓ ਕਹਿਣ ਲੱਗੇ ਕਿ ਤੇਰੀ ਕੋਈ ਗਲਤੀ ਨਹੀਂ, ਸਾਡੇ ਹੀ ਕਰਮਾਂ ਵਿੱਚ ਫਰਕ ਆ, ਅਸੀਂ ਤੇਰਾ ਕੋਈ ਸੁੱਖ ਦੁੱਖ ਨਹੀਂ ਦੇਖ ਸਕਦੇ। ਹੌਲੀ-ਹੌਲੀ ਮੈਂ ਠੀਕ ਹੋ ਗਈ ਸੀ। ਮੈਂ ਆਪਣੇ ਆਪ ਨੂੰ ਸਹੀ ਰੱਖਣ ਲੱਗ ਪਈ ਸੀ। ਪੂਰਾ ਮਹੀਨਾ ਮੈਂ ਆਪਣੇ ਸਹੁਰਿਆਂ ਦੇ ਨਹੀਂ ਗਈ ਸੀ। ਮੇਰੇ ਸਹੁਰੇ ਵਾਰ-ਵਾਰ ਫੋਨ ਕਰਦੇ ਸੀ। ਮੇਰੇ ਡੈਡੀ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਸੀ ਤੇ ਉਸ ਮੁੰਡੇ ਤੋਂ ਮੇਰਾ ਤਲਾਕ ਕਰਵਾ ਦਿੱਤਾ। ਮੈਂ ਹੁਣ ਆਪਣੇ ਘਰ ਆਰਾਮ ਨਾਲ ਰਹਿਣ ਲੱਗ ਪਈ ਸੀ। ਆਪਣੇ ਘਰ ਦੇ ਕੰਮਾਂ ਵਿੱਚ ਮੰਮੀ ਡੈਡੀ ਦੀ ਮਦਦ ਕਰਦੀ ਸੀ ਤੇ ਆਪਣੀ ਜ਼ਿੰਦਗੀ ਜਿਉਣ ਲੱਗ ਪਈ ਸੀ। ਉਸ ਤੋਂ ਬਾਅਦ ਕਦੀ ਨਾ ਤਾਂ ਮੈਂ ਵਿਆਹ ਵਾਲੀ ਗੱਲ ਕੀਤੀ ਤੇ ਨਾ ਹੀ ਮੇਰੇ ਮਾਂ-ਪਿਓ ਨੇ ਮੇਰੇ ਵਿਆਹ ਬਾਰੇ ਕੋਈ ਹੋਰ ਗੱਲ ਕੀਤੀ। ਕਹਿਣ ਲੱਗੇ ਕਿ ਤੇਰੀ ਕਿਸਮਤ ਵਿੱਚ ਸ਼ਾਇਦ ਕੋਈ ਸੁੱਖ ਲਿਖਿਆ ਹੀ ਨਹੀਂ। ਹੌਲੀ-ਹੌਲੀ ਇੱਦਾਂ ਇੱਕ ਦਿਨ ਮੇਰੀ ਮਾਸੀ ਆਈ ਤੇ ਕਹਿਣ ਲੱਗੀ, ਬਲਜੀਤ ਦੇ ਲਈ ਮੈਂ ਚੰਗਾ ਮੁੰਡਾ ਦੇਖਿਆ, ਸਾਰੀ ਗਰੰਟੀ ਮੇਰੀ ਆ। ਮੇਰੇ ਡੈਡੀ ਨੇ ਹੱਥ ਜੋੜ ਦਿੱਤੇ ਸੀ, ਪਰ ਮਾਸੀ ਦੇ ਵਾਰ-ਵਾਰ ਕਹਿਣ ਤੇ ਮੇਰਾ ਰਿਸ਼ਤਾ ਹੋ ਗਿਆ ਸੀ। ਤੀਜੀ ਵਾਰ ਮੇਰਾ ਰਿਸ਼ਤਾ ਹੋਇਆ ਸੀ ਤੇ ਮੈਂ ਵਹੁਟੀ ਬਣ ਕੇ ਸਹੁਰੇ ਘਰ ਚਲੀ ਗਈ। ਪਰ ਇਸ ਵਾਰ ਮੇਰਾ ਘਰ ਵਾਲਾ ਬਹੁਤ ਚੰਗਾ ਸੀ। ਮੈਂ ਸੁਹਾਗ ਰਾਤ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ ਸੀ ਤੇ ਹੱਥ ਜੋੜ ਕੇ ਮਿੰਨਤ ਕੀਤੀ ਕਿ ਮੇਰੇ ਨਾਲ ਕੋਈ ਆਪਣੀ ਹਵਸ ਨਾ ਮਿਟਾਈਂ। ਜੇ ਤੈਨੂੰ ਲੱਗਦਾ ਕਿ ਮੇਰੇ ਨਾਲ ਜ਼ਿੰਦਗੀ ਲੰਘਾ ਸਕਦਾ ਤਾਂ ਠੀਕ ਆ, ਨਹੀਂ ਤਾਂ ਮੈਨੂੰ ਸਵੇਰ ਨੂੰ ਹੀ ਤਲਾਕ ਦੇ ਦੇਈਂ। ਪਰ ਉਹ ਬਹੁਤ ਚੰਗਾ ਸੀ। ਉਹ ਕਹਿਣ ਲੱਗਾ ਕਿ ਹਮੇਸ਼ਾ ਹਰ ਕੰਮ ਵਿੱਚ ਕੁੜੀਆਂ ਦੀ ਹੀ ਗਲਤੀ ਨਹੀਂ ਹੁੰਦੀ, ਇਸ ਲਈ ਮੈਂ ਤੇਰੇ ਨਾਲ ਖੁਸ਼ ਹਾਂ, ਤੂੰ ਮੈਨੂੰ ਪਸੰਦ ਆ, ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ ਹਾਂ। ਮੈਂ ਤੈਨੂੰ ਸਾਰੀ ਜ਼ਿੰਦਗੀ ਬਹੁਤ ਪਿਆਰ ਦੇਵਾਂਗਾ, ਖੁਸ਼ੀਆਂ ਤੇਰੀ ਜ਼ਿੰਦਗੀ ਵਿੱਚ ਭਰ ਦੇਵਾਂਗਾ। ਉਹਦੀ ਇਹ ਗੱਲ ਸੁਣ ਕੇ ਮੈਂ ਖੁਸ਼ ਹੋ ਗਈ ਸੀ ਤੇ ਮੇਰੇ ਘਰ ਵਾਲੇ ਨੇ ਸਾਰੀ ਰਾਤ ਮੈਨੂੰ ਹੱਥ ਤੱਕ ਨਹੀਂ ਲਾਇਆ ਸੀ। ਮੈਂ ਉਹਨੂੰ ਕਿਹਾ ਸੀ ਕਿ ਤੇਰੀ ਮਰਜ਼ੀ ਆ, ਜੇ ਤੇਰਾ ਦਿਲ ਕਰੇ ਤਾਂ ਕੁਝ ਵੀ ਕਰ ਸਕਦਾ, ਪਰ ਉਹਨੇ ਮੈਨੂੰ ਕੁਝ ਵੀ ਨਹੀਂ ਕਿਹਾ ਸੀ ਤੇ ਆਰਾਮ ਨਾਲ ਮੈਨੂੰ ਆਪਣੀ ਬੁੱਕਲ ਵਿੱਚ ਲੈ ਕੇ ਸੌਂ ਗਿਆ ਸੀ। ਮੇਰੀ ਜ਼ਿੰਦਗੀ ਵਧੀਆ ਹੋਣ ਵਾਲੀ ਮਹਿਸੂਸ ਮੈਨੂੰ ਹੋ ਰਹੀ ਸੀ। ਸਵੇਰ ਨੂੰ ਜਦੋਂ ਉਹ ਮੈਨੂੰ ਮੇਰੇ ਮਾਂ-ਪਿਓ ਨਾਲ ਮਿਲਵਾਉਣ ਲਈ ਲੈ ਕੇ ਗਿਆ ਤਾਂ ਉਹਨਾਂ ਨਾਲ ਇੱਕ ਵਾਅਦਾ ਕੀਤਾ ਕਿ ਮੈਂ ਕਦੀ ਵੀ ਬਲਜੀਤ ਨੂੰ ਦੁਖੀ ਨਹੀਂ ਹੋਣ ਦੇਵਾਂਗਾ, ਤੁਸੀਂ ਵੀ ਮੇਰੇ ਮਾਂ-ਪਿਓ ਹੀ ਹੋ। ਇਹ ਗੱਲ ਸੁਣ ਕੇ ਤਾਂ ਮੇਰੇ ਮਾਂ-ਪਿਓ ਦਾ ਸੀਨਾ ਚੌੜਾ ਹੋ ਗਿਆ ਸੀ ਤੇ ਸ਼ਾਮ ਨੂੰ ਮੈਨੂੰ ਵਾਪਸ ਘਰ ਲਿਆਇਆ ਸੀ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਕਦੇ ਦੁੱਖ ਹੀ ਨਹੀਂ ਦਿੱਤਾ, ਹਮੇਸ਼ਾ ਖੁਸ਼ ਹੀ ਰੱਖਿਆ ਤੇ ਅੱਜ ਵੀ ਮੇਰੀ ਜ਼ਿੰਦਗੀ ਬਹੁਤ ਖੁਸ਼ ਆ। ਮੈਂ ਹੁਣ ਦੋ ਬੱਚਿਆਂ ਦੀ ਮਾਂ ਬਣ ਗਈ ਹਾਂ, ਪਰ ਮੈਨੂੰ ਮੇਰੇ ਘਰ ਵਾਲੇ ਨੇ ਕਦੀ ਦੁਖੀ ਨਹੀਂ ਹੋਣ ਦਿੱਤਾ ਤੇ ਸ਼ਾਇਦ ਰੱਬ ਨੇ ਮੇਰੀ ਜ਼ਿੰਦਗੀ ਵਿੱਚ ਇਹੀ ਕੁਝ ਲਿਖਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।